ਉਹਨੂੰ ਆਈਡੀ ਥੱਲੇ ਰੱਖ ਯਾਰ, ਉਹਨੂੰ ਕਹਿ ਉਹਨੂੰ ਆਈਡੀ ਥੱਲੇ ਕਰ।
ਵੀਰ ਜੀ, ਗੱਡੀ ਲੈ ਕੇ ਆਏ ਗੱਡੀ, ਇਹਨਾਂ ਨੇ ਗੱਡੀ ਲਿਆ ਕੇ ਵਿੱਚ ਮਾਰੀ, ਸਕ੍ਰੈਚ ਪਾਇਆ। ਉਸ ਤੋਂ ਬਾਅਦ ਅਸੀਂ ਆਏ, ਇਹਨੇ ਫੋਨ ਕਰਤਾ, ਮੁੰਡੇ ਹੈਗੇ ਆ ਵਾਈਟ ਵਾਲੇ, ਪੁਲਿਸ ਵਾਲੇ ਅੰਕਲ ਜਿਹੜੇ ਸੀਗੇ ਤੇ ਟ੍ਰੈਫਿਕ ਪੁਲਿਸ ਵਾਲੇ, ਉਹਨਾਂ ਨੇ ਸਭ ਕੁਝ ਸੌਰਟ ਆਊਟ ਕੀਤਾ, ਮੁੰਡੇ ਨੇ ਮਾਫੀ ਮੰਗੀ ਠੀਕ ਹੈ, ਜਿਵੇਂ ਹੀ ਅਸੀਂ ਗੱਡੀ 'ਚ ਬੈਠੇ ਜਾਣ ਲੱਗੇ, ਮੁੰਡੇ ਆ ਗਏ ਗੱਡੀ ਉਸ ਬਾਈਕ ਤੇ, ਇਹਨਾਂ ਨੇ ਆ ਕੇ ਮਾਰਨਾ ਸ਼ੁਰੂ ਕਰਤਾ, ਪਗੜੀਆਂ ਉਤਾਰਤੀਆਂ, ਨਾਖੂਨ ਮਾਰੇ ਮੇਰੇ ਹਸਬੰਡ ਦੇ ਫੇਸ ਤੇ, ਬਲੱਡ ਬਲੱਡ ਕਰਤਾ।
ਜੀ। ਇਹ ਕਿੰਨੇ ਜਣੇ ਸੀ? ਕਿੰਨੇ ਜਣੇ ਸੀ ਇਹ?
ਇਹ ਦੋ ਤਿੰਨ ਬੰਦੇ ਆਏ ਆ, ਚਾਰ।
ਤੇ ਤੁਹਾਡੇ ਵਿੱਚ ਤੁਹਾਡੀ ਫੈਮਿਲੀ ਸੀ?
ਸਾਡੀ ਪੂਰੀ ਫੈਮਿਲੀ ਬੱਚਿਆਂ ਸਮੇਤ ਅਸੀਂ ਬੈਠੇ ਹੋਏ ਆ। ਸਾਡੇ ਬੱਚੇ ਦੇਖੋ ਰੋ ਰਹੇ ਆ।
ਹੁਣ ਕੀ ਮੰਗ ਕਰਦੇ ਤੁਸੀਂ?
ਕਿਵੇਂ ਇਨਸਾਫ ਸਾਨੂੰ ਚਾਹੀਦਾ। ਕਿਉਂ ਮਾਰੇ ਆ ਕੇ? ਪਗੜੀਆਂ ਕਿਉਂ ਸਰਦਾਰਾਂ ਦੀਆਂ ਉਤਾਰਤੀਆਂ ਆ ਕੇ?
ਛੋਟਾ ਭਰਾ ਜੇ ਚਲਾਉਂਦਿਆ ਸੀ, ਵਿੱਚ ਹਲ- ਹਲਕੀ ਜਿਹੀ ਲੱਗੀ, ਛੋਟੇ ਭਰਾ ਨੂੰ ਇੰਨਾ ਚਪੇੜਾਂ ਮਾਰਨ ਦੇ, ਗਾਲਾਂ ਕੱਢਣ ਦੇ ਆ ਔਰ ਛੋਟਾ ਭਰਾ ਸਾਡਾ।
ਕੌਣ ਇਹ ਕੌਣ ਹੋਇਆ ਕੀ ਸੀ? ਮਸਲਾ ਕੀ ਹੋਇਆ ਸੀ?
ਹਾਂਜੀ, ਮਸਲਾ ਹਲ- ਉੱਥੇ ਰੈੱਡ ਲਾਈਟ ਹੋਈ, ਗ੍ਰੀਨ ਲਾਈਟ ਤੋਂ ਕੱਢਣ ਦੇ ਸੀ, ਹਲਕੀ ਜਿਹੀ ਕਾਟੀ ਲੱਗਾ ਹੋਇਆ ਤੇ ਉਹ ਉਹ ਵੀਰ ਉੱਠ ਕੇ ਚਪੇੜਾਂ ਮਾਰਨ ਦੇ ਆ, ਜਨਾਨੀਆਂ ਆ ਕੇ ਮਾਰਨ ਦੀ ਛੋਟੇ ਭਰਾ ਨੂੰ।
ਮਸਲਾ ਕੀ ਹੋਇਆ ਸੀ?
ਉਹਨੇ ਰੋ ਰੋ ਕੇ ਛੋਟੇ ਭਰਾ ਨੇ ਫੋਨ ਕੀਤਾ, ਅਸੀਂ ਭੱਜੋ ਭੱਜੀ ਘਰੋਂ ਨਿਕਲੇ ਆ।
ਐਕਸੀਡੈਂਟ ਹੋਇਆ ਤਗੜਾ, ਅਸੀਂ ਥਾਣੇ ਲੈ ਕੇ ਚੱਲੇ ਬਸ।
ਤੇ ਕਿਹੜਾ ਚੌਂਕ ਇੱਥੇ?
ਇਹ ਆਪਣਾ ਨਾਵਲਟੀ ਨਾਵਲਟੀ।
ਨਾਵਲਟੀ। ਨਾਵਲਟੀ ਚੌਂਕ ਤੇ ਕਿੰਨੇ ਜਣੇ ਹੈਗੇ? ਕਿੰਨੇ ਸੱਟਾਂ ਸੁੱਟਾਂ ਲੱਗੀਆਂ?
ਅਰੇ ਕੋਈ ਨਹੀਂ ਵੇਖਿਆ ਭਾਜੀ ਹੋਏ।
ਇਹ ਛੋਟੇ ਭਰਾ ਨੇ ਬਹੁਤ ਮਾਰਿਆ, ਬਹੁਤ ਮਾਰਿਆ ਇਹਨੂੰ ਇਹਨੂੰ ਛੋਟੇ ਭਰਾ ਨੂੰ।
ਆ ਵੇਖੋ, ਚਪੇੜਾਂ ਮਾਰੀਆਂ। ਚਪੇੜਾਂ ਮਾਰੀਆਂ ਮੇਰੇ ਜਨਾਨੀਆਂ ਨੇ ਮਾਰੀਆਂ ਸਰ। ਮੇਰੇ ਮੇਰੀ ਬਸ ਇੱਕ ਲਾਈਨ ਲੱਗੀ, ਉਹਨਾਂ ਨੇ ਮੇਰੇ ਚਪੇੜਾਂ ਮਾਰੀਆਂ, ਮੈਨੂੰ ਗਾਲਾਂ ਕੱਢੀਆਂ। ਮੇਰੇ ਭਰਾ ਆਏ ਬਚਾਣ ਨਾਲ, ਮੈਨੂੰ ਕਹਿਣ ਹੱਥੋਂ ਮਾਰੀ।
ਸਾਨੂੰ ਹੱਥੋਂ ਪਾਈ ਦੇ ਧੱਕੇ ਨਹੀਂ ਵੱਜਣਗੇ, ਪੱਗ ਤੇ ਲਾਸੀ ਜੇ ਹੱਥ।
ਹਾਂ ਸਰ,
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਵਾ।
ਸੀਸੀਟੀਵੀ ਚੈੱਕ ਕਰ ਲਿੱਤੇ ਜਾਣ।
ਇਨਸਾਫ ਚਾਹੀਦਾ। ਹਾਂਜੀ।
ਖੜੇ ਸੀਗੇ, ਰੈੱਡ ਲਾਈਟ ਸੀਗੀ, ਪਿੱਛੋਂ ਆਏ ਗੱਡੀ, ਉਹ ਲਿਆ ਕੇ ਸਿੱਧੀ ਵਿੱਚ ਮਾਰ ਦਿੱਤੀ ਗੱਡੀ। ਇਹਨਾਂ ਨੂੰ ਬੋਲਿਆ ਕਿ ਯਾਰ ਅਹ, ਤੁਸੀਂ ਆਪਣਾ ਠੀਕ ਤਰੀਕੇ ਨਾਲ ਗੱਡੀ ਚਲਾਓ, ਬਟ ਆਂਦਿਆਂ ਇਹਨਾਂ ਨੇ ਸ਼ੀਸ਼ੇ ਖੋਲ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਬਦਮਾਸ਼ੀ ਵਿਖਾਈ ਪੂਰੀ।
ਨਾਲ ਹਾਂ, ਨਾਲ ਹੀ ਇਹਨਾਂ ਨੇ ਫੋਨ ਕਰਕੇ ਚਾਰ ਪੰਜ ਬੰਦੇ ਹੋਰ ਸੱਦ ਲਿੱਤੇ ਤੇ ਸਾਡੇ ਤੇ ਅਟੈਕ ਕਰ ਦਿੱਤਾ।
ਹੁਣ ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਇਹ ਦੇਖੋ, ਮੇਰਾ ਬ੍ਰਦਰ ਹੈ ਜੀ, ਨੋਜ਼ ਤੋਂ ਪੂਰਾ ਖੂਨ ਆ ਰਿਹਾ। ਮੇਰੇ ਉੱ- ਮੇਰੇ ਉੱਤੇ ਮੈਨੂੰ ਮਾਰਿਆ, ਇਹ ਮੇਰੀ ਵਾਈਫ ਹੈ ਸਾਰੀ।
ਹੁਣ ਪੁਲਿਸ ਕੋਲੋਂ ਕੀ ਮੰਗ ਕਰਦੇ ਜੇ?
ਸਾਰਿਆਂ ਨਾਲ ਸਾਨੂੰ ਹੁਣੇ ਜੀ ਐਕਸ਼ਨ ਚਾਹੀਦਾ, ਅੰਦਰ ਚਾਹੀਦੇ ਬੰਦੇ ਸਾਰੇ।
ਪੁਲਿਸ ਕੋਲੋਂ ਕੀ ਮੰਗ ਕਰਦੇ ਜੇ?